ਪੰਜਾਬ ਪੁਲਿਸ ਤੇ ਪਹਿਲਾਂ ਝੂਠੇ ਮੁਕਾਬਲਿਆਂ ਦੇ ਦੋਸ਼ ਲੱਗਦੇ ਸੀ, ਆਰੋਪ ਲੱਗਦੇ ਸੀ, ਪਰ ਹੁਣ ਤਾਂ ਪੰਜਾਬ ਪੁਲਿਸ ਨੇ ਗ੍ਰਿਫਤਾਰੀਆਂ ਦੇ ਵਿੱਚ ਵੀ ਝੂਠ ਮਾਰਨ ਲੱਗ ਗਈ ਹੈ। ਜਗਰਾਉਂ ਦੇ ਵਿੱਚ ਇੱਕ ਜਸਕੀਰਤ ਨਾਮ ਦੇ ਮੁੰਡੇ ਦਾ ਕਤਲ ਹੁੰਦਾ, ਜਿਹੜਾ ਕਿ ਟ੍ਰੇਡਿੰਗ ਸਿਖਾਉਂਦਾ ਸੀ, ਉਹਦਾ ਕਤਲ ਹੁੰਦਾ, ਉਹਦੀ ਸਕਾਰਪੀਓ ਤੱਕ ਸਾੜ ਦਿੱਤੀ ਜਾਂਦੀ ਹੈ। ਪਹਿਲਾਂ ਪਹਿਲਾਂ ਜਗਰਾਉਂ ਦੇ ਡੀਐਸਪੀ ਇਹ ਕਹਿੰਦੇ ਆ ਕਿ ਜਿਹੜੀ ਸਕਾਰਪੀਓ ਨੂੰ ਅੱਗ ਲੱਗੀ ਹੈ, ਉਹ ਚਲਦੀ ਚਲਦੀ ਨੂੰ ਲੱਗੀ ਹੈ। ਪਹਿਲਾਂ ਟਾਲ ਮਟੋਲ ਕਰਦੇ ਰਹੇ। ਕੱਲ ਐਡਾ ਵੱਡਾ ਗੱਪ ਮਾਰਿਆ ਗਿਆ ਜਗਰਾਉਂ ਦੇ ਐਸਐਸਪੀ ਵੱਲੋਂ, ਅੰਕੁਰ ਗੁਪਤਾ, ਜਿਨ੍ਹਾਂ ਦਾ ਨਾਮ ਹੈ ਅੰਕੁਰ ਗੁਪਤਾ, ਉਹਨਾਂ ਨੇ ਗੱਪ ਮਾਰਿਆ ਕਿ ਅਸੀਂ ਜਿਹੜਾ ਆਰੋਪੀ ਸੀ ਉਹਨੂੰ ਅਰੈਸਟ ਕਰ ਲਿਆ ਰਮਨਦੀਪ ਨੂੰ। ਹਾਲਾਂਕਿ ਇੱਕ ਖਬਰਾਂ ਵੀ ਲੱਗ ਚੁੱਕੀਆਂ, ਸਾਡੀ ਵਕੀਲ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਜਿਹੜਾ ਰਮਨਦੀਪ ਸਿੰਘ ਆਰੋਪੀ ਸੀ, ਉਸ ਮੁੰਡੇ ਦਾ ਕਾਤਲ ਜਿਹੜਾ ਸੀ, ਉਸ ਨੇ ਸਰੈਂਡਰ ਕੀਤਾ ਅਦਾਲਤ ਦੇ ਵਿੱਚ ਆ ਕੇ। ਉਹ ਸਵੇਰੇ ਦਸ ਵਜੇ ਸਰੈਂਡਰ ਕਰਦਾ, ਸ਼ਾਮ ਨੂੰ ਐਸਐਸਪੀ ਸਾਹਿਬ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਕਿ ਉਹ ਫੜ ਲਿਆ ਗਿਆ, ਵੱਖ-ਵੱਖ ਟੀਮਾਂ ਬਣਾਈਆਂ, ਸੀਸੀਟੀਵੀ ਕੈਮਰੇ ਖੰਗਾਲੇ ਤੇ ਉਹਦੇ ਤੱਕ ਅਸੀਂ ਪਹੁੰਚੇ। ਸ਼ਰੇਆਮ ਝੂਠ ਮਾਰਿਆ ਜਾ ਰਿਹਾ। ਸਵੇਰੇ ਅਦਾਲਤ ਦੇ ਵਿੱਚ ਅਰਜ਼ੀ ਲੱਗਦੀ ਹੈ ਸਰੈਂਡਰ ਕਰਨ ਦੀ, ਦੋ ਘੰਟੇ ਦਸ ਵਜੇ ਜਾਂਦਾ, ਦੋ ਘੰਟੇ ਬਾਅਦ ਪੁਲਿਸ ਉਹਨੂੰ ਲੈ ਜਾਂਦੀ ਹੈ। ਸ਼ਾਮ ਨੂੰ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਪੁਲਿਸ ਉਹਦੇ 'ਚ ਆਪਦੀਆਂ ਫੜਾਂ ਮਾਰਦੀ ਹੈ ਕਿ ਅਸੀਂ ਗ੍ਰਿਫਤਾਰ ਕਰ ਲਿਆ। ਪੁਲਿਸ ਨੇੜੇ ਤੇੜੇ ਵੀ ਨਹੀਂ ਪਹੁੰਚ ਸਕੀ। ਹੁਣ ਅਖਬਾਰਾਂ 'ਚ ਜਾਂ ਆਪਦੇ ਸੋਸ਼ਲ ਮੀਡੀਆ ਹੈਂਡਲ ਤੇ ਪਾਇਆ ਜਾ ਰਿਹਾ ਕਿ ਅੜਤਾਲੀ ਘੰਟਿਆਂ 'ਚ ਆਰੋਪੀ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਪੰਜਾਬ ਪੁਲਿਸ ਵੀ ਸੋਸ਼ਲ ਮੀਡੀਆ ਤੇ ਬਣ ਕੇ ਰਹਿ ਗਈ ਹੈ? ਜਿਵੇਂ ਕੁਝ ਗੱਲਾਂ ਸਰਕਾਰ ਦੀਆਂ ਸਿਰਫ ਸੋਸ਼ਲ ਮੀਡੀਆ ਤੇ ਹੁੰਦੀਆਂ, ਜ਼ਮੀਨ ਤੇ ਨਹੀਂ ਹੁੰਦੀਆਂ, ਕੀ ਸਿਰਫ ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਲਈ ਇਹ ਸਭ ਕੁਝ ਹੋ ਰਿਹਾ? ਬੜੇ ਪੇਜਾਂ ਤੇ ਪੋਸਟਾਂ ਪਾਈਆਂ ਗਈਆਂ ਕਿ ਅੜਤਾਲੀ ਘੰਟਿਆਂ 'ਚ ਦੋਸ਼ੀ ਫੜ ਲਿਆ, ਹਾਲਾਂਕਿ ਉਹ ਦੋਸ਼ੀ ਸਰੈਂਡਰ ਹੋਇਆ ਤੇ ਉਹਦੇ ਵਕੀਲਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਐਫ ਆਈ ਆਰ the copy ਸਾਨੂੰ ਪਹਿਲਾਂ ਮਿਲ ਜਾਂਦੀ ਤੇ ਇੱਕ ਦਿਨ ਪਹਿਲਾਂ ਸਰੈਂਡਰ ਕਰ ਜਾਣਾ ਸੀ। ਦਸ ਵਜੇ ਉਹ ਸਰੈਂਡਰ ਹੁੰਦਾ, ਪੁਲਿਸ ਉੱਥੇ ਕਿਸੇ ਵੀ ਅਦਾਲਤ ਦੇ ਵਿੱਚ ਕਿਸੇ ਵੀ ਪੱਤਰਕਾਰ ਦੀ ਐਂਟਰੀ ਨਹੀਂ ਹੋਣ ਦਿੱਤੀ ਜਾਂਦੀ। ਕੁਝ ਪੱਤਰਕਾਰ ਗੁਪਤ ਰੂਪ ਦੇ ਵਿੱਚ ਫੋਟੋਆਂ ਖਿੱਚ ਲੈ ਆਉਂਦੇ ਆ ਤੇ ਜਿਨ੍ਹਾਂ ਦੇ ਵਿੱਚ ਉਹ ਫੋਟੋਆਂ ਤੁਹਾਡੇ ਸਾਹਮਣੇ ਵੀ ਅਸੀਂ ਜਨਤਕ ਕਰਦੇ ਹਾਂ ਕਿ ਕੋਰਟ ਰੂਮ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਂਦਿਆਂ ਦੀਆਂ ਫੋਟੋਆਂ ਜਿਹੜੀਆਂ ਉਹ ਸਾਹਮਣੇ ਆਈਆਂ। ਇਹ ਜਗਰਾਉਂ ਦੇ ਕੋਠੇ ਸ਼ੇਰਜੰਗ ਦੀ ਘਟਨਾ ਹੈ। ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਨਾ ਸਮਾਂ ਦੱਸਿਆ, ਨਾ ਸਥਾਨ ਦੱਸਿਆ ਕਿ ਉਹਨੂੰ ਗ੍ਰਿਫਤਾਰ ਕਿੱਥੋਂ ਕੀਤਾ, ਤੇ ਦੋਸ਼ੀ ਜਿਹੜਾ ਉਹ ਦਸ ਵਜੇ ਆ ਕੇ ਸਰੈਂਡਰ ਕਰ ਗਿਆ, ਉਹਦੇ ਵਕੀਲਾਂ ਦਾ ਇਹ ਕਹਿਣਾ ਹੈ। ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਫਿਰ ਝੂਠ ਕਿਉਂ ਬੋਲਿਆ ਗਿਆ ਵਾਰ-ਵਾਰ, ਕਿਉਂ ਅਜਿਹੇ ਗੱਪ ਮਾਰੇ ਜਾ ਰਹੇ ਆ, ਕਿਉਂ ਫੋਕੀ ਵਾਹ-ਵਾਹ ਦੇ ਲਈ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ? ਇੱਕ ਪਾਸੇ ਏਡੀਆਂ ਏਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਕਿ ਇੱਕ ਨੌਜਵਾਨ ਜਸਕੀਰਤ ਨਾਮ ਦਾ, ਜਿਹਦਾ ਕਿ ਚੰਗਾ ਕੰਮ ਚੱਲ ਪਿਆ ਸੀ, ਚੰਗਾ ਉਹਦਾ ਰਹਿਣ ਬਹਿਣ ਹੋ ਗਿਆ ਸੀ, ਚੰਗੀ ਗੱਡੀ ਸੀ ਉਹਦੇ ਕੋਲੇ, ਉਹ ਨਹੀਂ ਕਿਸੇ ਤੋਂ ਜਰੀ ਗਈ, ਜਿਸ ਦੇ ਕਰਕੇ ਉਹਦੇ ਨਾਲ ਇਹ ਸਭ ਕੁਝ ਵਾਪਰ ਗਿਆ। ਉਸ ਤੋਂ ਬਾਅਦ ਉਲਟਾ ਪੁਲਿਸ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਲੰਮਾ ਸਮਾਂ ਚਰਚਾ 'ਚ ਆਉਣ ਤੋਂ ਰੋਕੀ ਰੱਖਿਆ ਮਸਲਾ। ਉਸ ਤੋਂ ਬਾਅਦ ਜਦੋਂ ਮਸਲਾ ਚਰਚਾ 'ਚ ਆਇਆ, ਉਹ ਬੰਦੇ ਨੇ ਸਰੈਂਡਰ ਕਰ ਦਿੱਤਾ ਤੇ ਪੁਲਿਸ ਇਹ ਚੀਜ਼ ਬਣਾਉਣ ਲੱਗੀ ਕਿ ਅਸੀਂ ਗ੍ਰਿਫਤਾਰ ਕੀਤਾ। ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਵਾਰ-ਵਾਰ ਝੂਠ ਕਿਉਂ ਬੋਲੇ ਜਾ ਰਹੇ ਆ, ਵਾਰ-ਵਾਰ ਗੱਪ ਕਿਉਂ ਮਾਰੇ ਜਾ ਰਹੇ ਆ?
ਪ੍ਰੈਸ ਗ੍ਰਿਫਤਾਰੀ ਕਹਿ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ, ਬੰਦਾ ਫੜਿਆ ਗਿਆ ਹੈ, ਬੰਦਾ ਹੋਇਆ ਸਰੈਂਡਰ। ਹੁਣ ਇੱਥੇ ਸਵਾਲ, ਇੱਥੇ ਕੁਝ ਅਖਬਾਰਾਂ ਦੇ ਵਿੱਚ ਜਿਹੜੀ ਖਬਰਾਂ ਉਹ ਵੀ ਤੁਹਾਨੂੰ ਪੜ੍ਹ ਕੇ ਰੱਖਣੇ ਆ ਕਿ ਮੀਡੀਆ ਨੂੰ ਬੁਲਾ ਕੇ, ਮਤਲਬ ਇੱਥੋਂ ਤੱਕ ਅਖਬਾਰਾਂ ਨੇ ਲਿਖਿਆ ਹੈਗਾ, ਵੱਡੇ ਅਖਬਾਰਾਂ ਨੇ ਇਸ ਤੱਕ ਵੀ ਲਿਖਿਆ ਕਿ ਖੁਦ ਮੀਡੀਆ ਨੂੰ ਸੱਦਿਆ ਤੇ ਝੂਠੀ ਕਹਾਣੀ ਸਾਰੀ ਦੱਸ ਦਿੱਤੀ। ਚਾਰ ਐਡਵੋਕੇਟ ਪੇਸ਼ ਹੋਏ ਸੀ ਸ਼ੁੱਕਰਵਾਰ ਨੂੰ ਸਵੇਰ ਜਦੋਂ ਉਹਦੀ ਸਰੈਂਡਰ ਦੀ ਐਪਲੀਕੇਸ਼ਨ ਲਗਾਈ ਗਈ ਹੈ। ਹੁਣ ਉੱਥੇ ਕਿਹਾ ਕਿ ਐਸਐਸਪੀ ਸਾਹਿਬ ਦਾ ਦੱਸਦੇ ਆ ਕਿ ਐਸਐਸਪੀ ਸਾਹਿਬ ਨੇ ਜਿਹੜੀ ਗੱਲਬਾਤ ਕਹੀ ਕਿ ਪੁਲਿਸ ਜਗ੍ਹਾ ਜਗ੍ਹਾ ਟੀਮੇ ਬਣਾ ਟੀਮਾਂ ਬਣਾ ਕੇ ਉਹਨਾਂ ਨੂੰ ਲੱਭ ਰਹੀ ਸੀ। ਰਮਨਦੀਪ ਸ਼ੁੱਕਰਵਾਰ ਨੂੰ ਬੜੇ ਆਰਾਮ ਨਾਲ ਆ ਕੇ ਸਰੈਂਡਰ ਕਰ ਗਿਆ। ਪੁਲਿਸ ਇਹ ਕਹਿ ਰਹੀ ਸੀ ਕਿ ਅਸੀਂ ਟੀਮਾਂ ਬਣਾ ਕੇ ਉਹਨੂੰ ਲੱਭ ਰਹੇ ਆ ਤੇ ਉਹ ਆਰਾਮ ਨਾਲ ਆ ਕੇ ਸਰੈਂਡਰ ਕਰ ਗਿਆ। ਨਾ ਤਾਂ ਪੁਲਿਸ ਦੇ ਖੁਫੀਆ ਵਿਭਾਗ ਨੂੰ ਪਤਾ ਲੱਗਿਆ, ਨਾ ਪੁਲਿਸ ਨੂੰ ਹੋਰ ਪਤਾ ਲੱਗਿਆ। ਇੱਥੇ ਪੁਲਿਸ ਦੀ ਸਪੈਸ਼ਲ ਬ੍ਰਾਂਚ ਹੁੰਦੀ ਐਸਐਸਪੀ ਸਾਹਿਬ ਦੀ, ਉਹ ਨਿੱਕੀਆਂ ਮੋਟੀਆਂ ਖਬਰਾਂ ਧਰਨੇ ਇੱਧਰ ਉੱਧਰ ਤਾਂ ਬੜੇ ਜਾਣਕਾਰੀ ਰੱਖਦੇ ਆ ਚੀਜ਼ ਬਾਰੇ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਉਸ ਤੋਂ ਅੱਗੇ ਆ ਜਾਓ ਕਿ ਜਿਹੜੇ ਉਹਨਾਂ ਨੂੰ ਵਕੀਲਾਂ ਨੇ ਪੇਸ਼ ਕੀਤਾ, ਉਹਨਾਂ ਨੇ ਇਹ ਗੱਲ ਸਾਹਮਣੇ ਰੱਖਤੀ, ਮੀਡੀਆ ਨੂੰ ਫੋਟੋ ਖਿੱਚਣ ਤੋਂ ਮਨਾਈ ਕਰੀ, ਰੋਕੀ ਰੱਖਿਆ, ਪੁਲਿਸ ਦੀ ਝੂਠੀ ਪ੍ਰੈਸ ਵਾਰਤਾ ਦੀ ਸਾਰੀ ਕਹਾਣੀ ਬਣਾਈ। ਮਤਲਬ ਐਡੇ ਐਡੇ ਅਖਬਾਰਾਂ ਦੇ ਵਿੱਚ ਵੀ ਖਬਰਾਂ ਲੱਗ ਗਈਆਂ। ਹੁਣ ਪੰਜਾਬ ਪੁਲਿਸ ਕਰ ਕੀ ਰਹੀ ਹੈ, ਪੰਜਾਬ ਪੁਲਿਸ ਕਿੱਧਰ ਨੂੰ ਜਾ ਰਹੀ ਹੈ? ਕਦੇ ਝੂਠੇ ਮੁਕਾਬਲਿਆਂ ਦੇ ਇਲਜ਼ਾਮ ਲੱਗਦੇ ਆ, ਕਹਾਣੀਆਂ ਕਿਸ ਤਰੀਕੇ ਦੇ ਨਾਲ ਲੱਤ 'ਚ ਗੋਲੀਆਂ ਮਾਰਨੀਆਂ ਬਣਾਈਆਂ ਜਾਂਦੀਆਂ, ਹੁਣ ਝੂਠੀਆਂ ਗ੍ਰਿਫਤਾਰੀਆਂ ਵੀ ਕਰਨ ਲੱਗ ਗਏ। ਮਤਲਬ ਬੰਦਾ ਕੋਰਟ 'ਚ ਸਰੈਂਡਰ ਹੁੰਦਾ ਹੈ, ਇਹ ਆਪਦੀ ਟੌਰ ਬਣਾਉਣ ਦੇ ਲਈ ਇਹ ਚੀਜ਼ ਪੇਸ਼ ਕਰ ਦਿੰਦੇ ਆ। ਅੰਕੁਰ ਗੁਪਤਾ ਐਸਐਸਪੀ ਨੇ, ਐਸਐਸਪੀ ਦਾ ਅਹੁਦਾ ਬਹੁਤ ਵੱਡਾ ਅਹੁਦਾ ਹੁੰਦਾ, ਜ਼ਿਲ੍ਹੇ ਦਾ ਮੁਖੀ ਹੁੰਦਾ, ਲੁਧਿਆਣਾ ਦਿਹਾਤੀ ਹੈ ਜਿਹੜਾ ਜਗਰਾਉਂ ਦਾ ਐਸਐਸਪੀ ਹੈ। ਮਤਲਬ ਜੇਕਰ ਐਸਐਸਪੀ ਐਡੇ ਐਡੇ ਝੂਠ ਮਾਰਨਗੇ, ਐਸਐਸਪੀ ਐਡੇ ਐਡੇ ਗੱਪ ਮਾਰਨਗੇ, ਤਾਂ ਫਿਰ ਪੁਲਿਸ ਤੇ ਵਿਸ਼ਵਾਸ ਕਿਵੇਂ ਰਹਿ ਜੂ, ਭਰੋਸਾ ਕਿਵੇਂ ਰਹਿ ਜੂ? ਹਾਲਾਂਕਿ ਪੁਲਿਸ ਦੀ ਜ਼ਿੰਮੇਵਾਰੀ ਤੇ ਹੁੰਦੀ ਹੈ ਕਿ ਅਜਿਹੀਆਂ ਵਾਰਦਾਤਾਂ ਹੀ ਨਾ ਵਾਪਰਨ। ਪੁਲਿਸ ਦਾ ਇਹੋ ਜਿਹਾ ਮਾਹੌਲ ਬਣਿਆ ਹੋਵੇ ਸਮਾਜ ਦੇ ਵਿੱਚ ਕਿ ਇਹੋ ਜਿਹੇ ਬੰਦੇ ਕੋਈ ਵਾਰਦਾਤ ਕਰਨ ਤੋਂ ਪਹਿਲਾਂ ਕਾਨੂੰਨ ਤੋਂ ਡਰਨ। ਬੰਦੇ ਤਾਂ ਡਰ ਨਹੀਂ ਰਹੇ, ਪਰ ਪੁਲਿਸ ਉਸ ਤੋਂ ਬਾਅਦ ਜਿਹੜੇ ਝੂਠ ਮਾਰ ਰਹੀ ਹੈ, ਰਹਿੰਦਾ ਖੁੰਦਾ ਵਿਸ਼ਵਾਸ ਵੀ ਪੁਲਿਸ ਆਪਣਾ ਉਠਾ ਰਹੀ ਹੈ। ਇਹ ਸਾਰੀਆਂ ਗੱਲਾਂ ਦੇ ਇਲਜ਼ਾਮ ਜਿਹੜੇ ਆ ਉਹ ਮਾਨਕ ਗੋਇਲ ਨੇ ਲਾਏ ਆ। ਆਓ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਫਿਰ ਗੱਲਬਾਤ ਤੁਹਾਨੂੰ ਸੁਣਾਉਣੇ ਆ ਆਰੋਪੀ ਦੇ ਵਕੀਲ ਦੀ ਕਿ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕੋਰਟ 'ਚ ਪੇਸ਼ ਕੀਤਾ ਗਿਆ ਤੇ ਪੁਲਿਸ ਨੇ ਕਹਾਣੀ ਬਣਾ ਦਿੱਤੀ ਗ੍ਰਿਫਤਾਰੀ ਦੀ। ਸਾਡੇ ਨਾਲ ਮਾਨਕ ਗੋਇਲ ਜੁੜ ਚੁੱਕੇ ਨੇ। ਉਹ ਕੱਲ੍ਹ ਦੇ ਇਸ ਮਾਮਲੇ ਤੇ ਸਵਾਲ ਉਠਾ ਰਹੇ ਨੇ, ਅੱਜ ਵੀ ਉਹਨਾਂ ਨੇ ਸਵਾਲ ਉਠਾਇਆ, ਅਖਬਾਰਾਂ ਦੀਆਂ ਖਬਰਾਂ ਵੀ ਲੱਗੀਆਂ। ਗੋਇਲ ਸਾਹਿਬ, ਕਿਵੇਂ ਦੇਖਦੇ ਹੋ? ਮਤਲਬ ਸਾਡੀ ਵਕੀਲਾਂ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਦੇ ਨਾਲ ਜਿਹੜਾ ਆਰੋਪੀ ਹੈ ਉਹ ਵੀ ਕਹਿੰਦੇ ਆ ਕਿ ਸਰੈਂਡਰ ਸਵੇਰੇ ਦਸ ਵਜੇ ਕਰ ਦਿੱਤਾ ਸੀ, ਬਾਰਾਂ ਵਜੇ ਤੱਕ ਪੁਲਿਸ ਲੈ ਗਈ ਸੀ, ਤੇ ਸ਼ਾਮ ਨੂੰ ਐਸਐਸਪੀ ਸਾਹਿਬ ਪ੍ਰੈਸ ਕਾਨਫਰੰਸ ਕਰ ਦਿੰਦੇ ਆ ਕਿ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ ਜੀ। ਮਤਲਬ ਕੀ ਇਹ ਕਹਾਣੀਆਂ ਕੀ ਬਣਾਈਆਂ ਜਾ ਰਹੀਆਂ ਪੰਜਾਬ ਪੁਲਿਸ ਵੱਲੋਂ?
ਦੇਖੋ, ਤੁਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹੋ, ਪਿਛਲੇ ਮਤਲਬ ਕਈ ਮਹੀਨਿਆਂ ਤੋਂ ਕਿ ਲੋਕਾਂ ਸਾਹਮਣੇ ਇਹ ਗੱਲਾਂ ਆ ਰਹੀਆਂ ਨੇ ਕਿ ਪੁਲਿਸ ਨੇ ਝੂਠ ਬੋਲਿਆ।
ਹੂੰ
ਚਾਹੇ ਤੁਸੀਂ ਚਾਹੇ ਤੁਸੀਂ ਕਰਨਲ ਬਾਠ ਵਾਲਾ ਮਸਲਾ ਲੈ ਲਓ, ਚਾਹੇ ਤੁਸੀਂ ਜਸਪ੍ਰੀਤ ਵਾਲਾ ਲੈ ਲਓ, ਚਾਹੇ ਤੁਸੀਂ ਬਠਿੰਡੇ ਜਿਹੜਾ ਆਪਣਾ ਟੀਚਰ ਸੀਗਾ ਉਹਦੇ ਮਸਲੇ 'ਚ ਲੈ ਲਓ, ਚਾਹੇ ਜਿਹੜਾ ਇੱਕ ਸੀ ਆਈ ਏ ਬੰਦ ਦੇ ਵਿੱਚ ਜਿਹੜਾ ਇਹਨਾਂ ਨੇ ਡੋਬ ਕੇ ਬੰਦਾ ਮਾਰਿਆ ਸੀਗਾ, ਤੁਹਾਡੇ ਜੈਤੋ ਵੀ ਲੱਗਾ ਰਿਹਾ ਐਸ ਐਚ ਓ, ਚਾਹੇ ਉਹਦੇ ਮਸਲੇ 'ਚ ਲੈ ਲਓ, ਚਾਹੇ ਹੁਣ ਲੈ ਲਓ, ਇਹ ਸਾਹਮਣੇ ਆ ਰਿਹਾ ਕਿ ਪੁਲਿਸ ਨੂੰ ਝੂਠ ਬੋਲਣ ਦੀ ਆਦਤ ਪੈ ਗਈ ਹੈ।
ਜੀ ਜੀ
ਉਹ ਸੱਚ ਲੋਕਾਂ ਨੂੰ ਦੱਸਣਾ ਨਹੀਂ ਚਾਹੁੰਦੇ ਜਾਂ ਦਿਖਾਉਣਾ ਨਹੀਂ ਚਾਹੁੰਦੇ, ਜਾਂ ਅਦਾਲਤਾਂ ਇੰਨੀਆਂ ਕੈਪੇਬਲ ਨਹੀਂ ਹੈਗੀਆਂ ਸਾਡੀਆਂ ਕਿ ਇਹਨਾਂ ਨੂੰ ਅਕਾਊਂਟੇਬਲ ਠਹਿਰਾਇਆ ਜਾਵੇ। ਕਿਉਂਕਿ ਦੇਖੋ, ਪੁਲਿਸ ਲੋਕਾਂ ਦੀ ਰੱਖਿਆ ਵਾਸਤੇ ਬਣੀ ਹੈ, ਸਾਡੀ ਵੀ ਰਾਖੀ ਪੁਲਿਸ ਨੇ ਹੀ ਕਰਨੀ ਹੈ, ਸਭ ਦੀ ਰਾਖੀ ਪੁਲਿਸ ਨੇ ਕਰਨੀ ਹੈ, ਪਰ ਪੁਲਿਸ ਨੂੰ ਜਿਹੜੀ ਹੈਗੀ ਲੋਕਾਂ ਦੇ ਵਿੱਚ ਭਰੋਸੇਯੋਗਤਾ ਤਾਂ ਤੁਹਾਨੂੰ ਬਣਾਉਣੀ ਪਊਗੀ ਨਾ, ਫੇਰ ਹੀ ਲੋਕਾਂ ਦਾ ਭਰੋਸਾ ਹੋਊਗਾ, ਨਹੀਂ ਲੋਕ ਪੁਲਿਸ ਤੋਂ ਹੀ ਡਰਨ ਲੱਗ ਜਾਣਗੇ। ਹੁਣ ਹੁਣ ਇਹਦੇ 'ਚ ਦੇਖੋ ਕਿ ਉਹ ਉਹ ਬੰਦੇ ਨੇ ਕਤਲ ਕੀਤਾ ਉਹਦੇ ਉਹ ਆਪਣਾ ਜੱਸੇ ਦਾ, ਜਿਹੜਾ ਟਰੇਡਰ ਸੀਗਾ ਰਮਨਦੀਪ ਨੇ, ਤੇ ਹੁਣ ਇਹਨਾਂ ਨੂੰ ਹੁਣ ਡੀਐਸਪੀ ਦਾ ਮੈਂ ਬਿਆਨ ਸੁਣਦਾ ਪਿਆ ਸੀਗਾ, ਉਹ ਕਹਿ ਰਹੇ ਸੀਗੇ ਨਹੀਂ ਜੀ ਗੱਡੀ ਨੂੰ ਅੱਗ ਨਹੀਂ ਲੱਗੀ, ਵਿੱਚੇ ਕਹੀ ਜਾਂਦਾ ਸੀ ਕਿ ਚੱਲਦੀ ਗੱਡੀ ਨੂੰ ਅੱਗ ਲੱਗ ਗਈ, ਤੇ ਉਹ ਮਤਲਬ ਇਸ ਤਰੀਕੇ ਨਾਲ ਦਿਖਾਣਾ ਚਾਹ ਰਹੇ ਸੀਗੇ ਕਿ ਗੱਡੀ ਨੂੰ ਆਪੇ ਅੱਗ ਲੱਗ ਗਈ।
ਜੀ ਜੀ।
ਹੁਣ ਜਦੋਂ ਕੱਲ ਸਵੇਰੇ ਸਵੇਰ ਤੱਕ ਇਹਨਾਂ ਦੀ ਕੋਈ ਇੰਟੈਲੀਜੈਂਸ ਕੰਮ ਨਹੀਂ ਕੀਤੀ, ਕੋਈ ਇਹਨਾਂ ਦੀ ਸੀਸੀਟੀਵੀ ਕੰਮ ਨਹੀਂ ਕੀਤੇ, ਕੋਈ ਟੈਕਨੀਕਲ ਇੰਟੈਲੀਜੈਂਸ ਨਹੀਂ ਕੰਮ ਕੀਤੀ, ਇਹਨਾਂ ਨੂੰ ਬੰਦਾ ਲੱਭਿਆ ਨਹੀਂਗਾ। ਉਹ ਬੰਦਾ ਉਹਦੇ ਵਕੀਲਾਂ ਦੇ ਨਾਲ, ਜਿਹੜਾ ਆਰੋਪੀ ਸੀਗਾ, ਵਕੀਲਾਂ ਦੇ ਨਾਲ ਉਹ ਅਦਾਲਤ ਦੇ ਵਿੱਚ ਆਉਂਦਾ ਤੇ ਸਰੈਂਡਰ ਕਰਦਾ।
ਜੀ ਜੀ।
ਉਦੋਂ ਵੀ ਤੁਸੀਂ ਦੇਖੋ ਵੀ ਇੰਨਾ ਬੁਰਾ ਹਾਲ ਹੋ ਗਿਆ ਪੁਲਿਸ ਦਾ ਕਿ ਮੀਡੀਆ ਨੂੰ ਮੀਡੀਆ ਨੂੰ ਹਰ ਥਾਂ ਤੇ ਰੋਕਿਆ ਜਾਣ ਲੱਗ ਗਿਆ। ਪਤਾ ਨਹੀਂ ਕੀ ਇਹਨਾਂ ਨੂੰ ਹੱਕ ਮਿਲ ਗਿਆ ਜਾਂ ਇਹਨਾਂ ਨੂੰ ਸਰਕਾਰ ਨੇ ਕਹਿਤਾ ਵੀ ਮੀਡੀਆ ਕੁਛ ਨਹੀਂ ਹੈਗਾ, ਜਦੋਂ ਕਿ ਮੀਡੀਆ ਜੇ ਕੁਛ ਦਿਖਾਉਣਾ ਚਾਹੁੰਦਾ ਤਾਂ ਉਹ ਉਹ ਮਾੜੀ ਗੱਲ ਨਹੀਂ ਹੁੰਦੀ ਹੈ ਨਾ। ਮੀਡੀਆ ਪਹਿਲਾਂ ਹੀ ਸਰਕਾਰ ਦਾ ਉਹ ਬਣਿਆ ਹੋਇਆ ਹੈਗਾ ਚਮਚਾ, ਤੇ ਜਿਹੜਾ ਕੋਈ ਦਿਖਾਉਣਾ ਚਾਹੁੰਦਾ ਉਹਨੂੰ ਪੁਲਿਸ ਇਸ ਤਰੀਕੇ ਨਾਲ ਵਿਵਹਾਰ ਕਰਦੀ ਹੈ ਜਿਵੇਂ ਕੋਈ ਮੀਡੀਆ ਦੁਸ਼ਮਣ ਹੁੰਦਾ, ਜਦੋਂ ਕਿ ਪੁਲਿਸ ਦਾ ਕੰਮ ਹੁੰਦਾ ਕਿ ਮੀਡੀਆ ਨਾਲ ਕੋਆਪਰੇਟ ਕਰਕੇ ਚੱਲਣਾ, ਜੇ ਕੋਈ ਸਵਾਲ ਜਵਾਬ ਹੈਗੇ ਉਹਨਾਂ ਦਾ ਜਵਾਬ ਦੇਣਾ, ਕਿਉਂਕਿ ਕੜੀ ਮੀਡੀਆ ਹੀ ਬਣਦਾ ਹੈਗਾ ਹਨਾ।
ਜੀ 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 ਜੀ
ਹੁਣ ਮੀਡੀਆ ਨੇ ਉਹ ਸਰੈਂਡਰ ਕਰਦੇ ਹੋਏ ਦੇਖ ਲਿਆ, ਉੱਥੇ ਫੋਟੋਆਂ ਖਿੱਚਣ ਤੋਂ ਰੋਕਿਆ ਗਿਆ। ਹੁਣ ਇਹ ਵੀ ਪਤਾ ਲੱਗਿਆ ਵੀ ਕੈਮਰਾ ਵੀ ਖੋਇਆ ਗਿਆ, ਇੱਕ ਦੋ ਬੰਦਿਆਂ ਦਾ ਮੋਬਾਈਲ ਵੀ ਖੋਇਆ ਗਿਆ ਉੱਥੇ।
ਜੀ
ਪੁਲਿਸ ਨੂੰ ਕਿਹਨੇ ਹੱਕ ਦਿੱਤਾ ਮੀਡੀਆ ਦਾ ਮੋਬਾਈਲ ਖੋਹਣ ਦਾ? ਇਹ ਰੋਜ਼ ਦੀਆਂ ਰੋਜ਼ ਦੀਆਂ ਘਟਨਾਵਾਂ ਹੋ ਗਈਆਂ। ਕਦੇ ਮੀਡੀਆ ਨੂੰ ਤੁਸੀਂ ਅਦਾਲਤ 'ਚ ਨਹੀਂ ਜਾਣ ਦਿੰਦੇ, ਕਦੇ ਮੀਡੀਆ ਨੂੰ ਤੁਸੀਂ ਧੱਕੇ ਮਾਰਦੇ ਹੋ। ਪਰ ਮੈਂ ਸਮਝਦਾ ਕੁਛ ਹੱਦ ਤੱਕ ਜਿਹੜੇ ਲੋਕ ਸਰਕਾਰ ਦੀ ਚਮਚੀ ਮਾਰਦੇ ਆ ਮੀਡੀਆ ਦੇ ਵਿੱਚ, ਉਹੀ ਇਸ ਇਸ ਇਹਨਾਂ ਗੱਲਾਂ ਲਈ ਜ਼ਿੰਮੇਵਾਰ ਨੇਗੇ। ਉਹਨਾਂ ਨੂੰ ਸਮਝਣਾ ਚਾਹੀਦਾ ਕਿ ਤੁਹਾਡੇ ਕੋਲ ਆਪਦੀ ਇੱਕ ਇੰਡੀਪੈਂਡੈਂਟ ਸ਼ਕਤੀ ਹੈ। ਚਲੋ ਗੱਲ ਤੇ ਆਉਣੇ ਆ ਵਾਪਸ ਆਪਾਂ। ਹੁਣ ਐਸਐਸਪੀ ਸਾਹਿਬ ਦੀ ਗੱਲ ਮੈਂ ਅੰਕੁਰ ਗੁਪਤਾ ਜੀ ਦੀ ਮੈਂ ਸੁਣਦਾ ਪਿਆ ਸੀ ਕੱਲ ਪ੍ਰੈਸ ਕਾਨਫਰੰਸ, ਜਿਹੜੇ ਐਸਐਸਪੀ ਦਿਹਾਤੀ ਨੇਗੇ, ਉਹ ਬੜਾ ਮਤਲਬ ਅੱਖਾਂ 'ਚ ਅੱਖਾਂ ਪਾ ਕੇ ਝੂਠ ਬੋਲਦੇ ਪਏ ਸੀਗੇ ਕਿ ਅਸੀਂ ਤਾਂ ਜੀ ਬਹੁਤ ਮਿਹਨਤ ਨਾਲ ਫੜਿਆ ਜੀ, ਅਸੀਂ ਤਾਂ ਸੀਸੀਟੀਵੀ ਦੇਖ ਲਏ ਸਾਰੇ ਸ਼ਹਿਰ ਦੇ, ਅਸੀਂ ਫਿਰ ਗੱਡੀਆਂ ਪਛਾਣੀਆਂ, ਸਾਡੇ ਕੋਲ ਤਾਂ ਗੱਡੀਆਂ ਦੀ ਫੋਟੋ ਵੀ ਹੈ ਨਹੀਂ ਸੀ।
ਜੀ ਜੀ ਜੀ
ਵਿੱਚੇ ਕਹੀ ਜਾਂਦੇ ਕਿ ਅਸੀਂ ਜਿਹੜਾ ਅਸਲਾ ਹੈਗਾ ਉਹ ਵੀ ਬਰਾਮਦ ਕਰ ਲਿਆ ਗੱਡੀ ਦੇ ਵਿੱਚੋਂ, ਅਸੀਂ ਗੱਡੀ ਦੇ ਵਿੱਚੋਂ ਇੱਕ ਤੇਲ ਦੀ ਬੋਤਲ ਵੀ ਬਰਾਮਦ ਕਰ ਲਈ ਜੀ, ਜਿਹੜੀ ਕਿ ਜਿਹਦੇ ਨਾਲ ਉਹ ਗੱਡੀ ਸਾੜੀ ਗਈ ਹੈ ਜੀ। ਫਿਰ ਤਿੰਨ ਚਾਰ ਵਾਰੀ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਮਿਹਨਤ ਲਾਈ ਜੀ, ਬਹੁਤ ਕੈਮਰੇ ਕੁਮਰੇ ਦੇਖੇ।
ਜੀ
ਯਾਰ ਸ਼ਰਮ ਕਰ ਲਓ ਮਾੜੀ ਮੋਟੀ, ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ ਝੂਠ ਬੋਲਣ ਲੱਗਿਆ? ਤੁਹਾਡੇ ਤੋਂ ਦੋ ਦਿਨ ਫੜਿਆ ਨਹੀਂ ਗਿਆ ਬੰਦਾ, ਦੋ ਦਿਨ ਤੁਹਾਡੇ ਜਿਹੜੇ ਡੀਐਸਪੀ ਇਹ ਹੋਰ ਪੁਲਿਸ ਮੁਲਾਜ਼ਮ ਇਹ ਬਿਆਨ ਦਿੰਦੇ ਰਹੇ ਜੀ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ, ਚੱਲਦੀ ਗੱਡੀ 'ਚ ਅੱਗ ਲੱਗ ਗਈ ਆ ਫਲਾਣਾ, ਨਾਲੇ ਕਹੀ ਜਾਂਦੇ ਸੀ ਵੀ ਗੱਡੀ 'ਚ ਪਤਾ ਨਹੀਂ ਕਿਵੇਂ ਅੱਗ ਲੱਗ ਗਈ। ਤੁਹਾਨੂੰ ਆਹੀ ਨਹੀਂ ਪਤਾ ਲੱਗਿਆ, ਤੁਹਾਡੀ ਹਿਊਮਨ ਇੰਟੈਲੀਜੈਂਸ ਬਿਲਕੁਲ ਫੇਲ ਹੈ, ਤੁਹਾਡੀ ਟੈਕਨੀਕਲ ਇੰਟੈਲੀਜੈਂਸ ਬਿਲਕੁਲ ਫੇਲ ਹੈ। ਜਦੋਂ ਬੰਦੇ ਨੇ ਸਰੈਂਡਰ ਕਰਤਾ ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰੀ ਜਾਂਦੇ ਹੋ ਕਿ ਅਸੀਂ ਬਹੁਤ ਮਿਹਨਤ ਨਾਲ ਫੜ ਲਿਆ। ਇਹ ਤਾਂ ਲੋਕਾਂ ਨਾਲ ਧੋਖਾ ਹੋਇਆ ਨਾ। ਠੀਕ ਹੈ, ਉਹ ਬੰਦੇ ਨੇ ਗਲਤ ਕੀਤਾ, ਆਪਾਂ ਕਹਿੰਦੇ ਆ ਵੀ ਮੁੰਡੇ ਨੂੰ ਨਹੀਂ ਮਾਰਨਾ ਚਾਹੀਦਾ ਸੀ, ਉਹਦਾ ਤਾਂ ਕੋਈ ਡਿਫੈਂਸ ਹੀ ਨਹੀਂ ਹੈਗਾ ਹਨਾ, ਜਿਹੜਾ ਕਤਲ ਕਰਤਾ ਉਹਨੂੰ ਤਾਂ ਕੋਈ ਸਹੀ ਕਹਿੰਦਾ ਹੀ ਨਹੀਂਗਾ।
ਜੀ
ਪਰ ਪੁਲਿਸ ਨੂੰ ਝੂਠ ਬੋਲਣ ਦੀ ਕੀ ਲੋੜ ਪੈ ਗਈ? ਬੰਦੇ ਨੇ ਸਰੈਂਡਰ ਕਰਤਾ, ਪੁਲਿਸ ਕਹਿ ਦੇਵੇ ਵੀ ਸਾਨੂੰ ਤਾਂ ਜੀ ਲੱਭਿਆ ਨਹੀਂ, ਬੰਦੇ ਨੇ ਸਰੈਂਡਰ ਕਰਤਾ। ਔਰ ਉਹ ਬੰਦੇ ਨੇ ਔਨ ਰਿਕਾਰਡ ਅਦਾਲਤ ਦੇ ਵਿੱਚ ਸਰੈਂਡਰ ਕੀਤਾ ਹੈਗਾ ਵਕੀਲਾਂ ਨੂੰ ਲਿਜਾ ਕੇ, ਫੇਰ ਵੀ ਪੁਲਿਸ ਝੂਠ ਬੋਲੀ ਜਾਂਦੀ ਹੈ।
ਜੀ
ਇਹ ਤੋਂ ਇਹ ਸਾਬਤ ਹੁੰਦਾ ਕਿ ਪੁਲਿਸ ਨੂੰ ਝੂਠ ਬੋਲਣ ਦੀ ਆਦਤ ਪੈ ਗਈ ਹੈ।
ਜੀ
ਇਹ ਲੋਕਾਂ ਨੂੰ ਮੂਰਖ ਸਮਝਦੇ ਆ, ਆਮ ਲੋਕਾਂ ਨੂੰ ਸਮਝਦੇ ਕੁਛ ਨਹੀਂ ਗੇ, ਖਾਸ ਕਰਕੇ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ। ਤੇ ਆਪਦੇ ਆਪ ਨੂੰ ਜਿਹੜਾ ਸੁਪੀਰੀਅਰ ਸ਼ੋਅ ਕਰਨ ਦੀ ਕਿ ਅਸੀਂ ਸਾਰਾ ਕੁਝ ਕੀਤਾ ਸੀ, ਫੜ ਲਿਆ। ਤੇ ਪਹਿਲਾਂ ਤਾਂ ਠੀਕ ਹੈ ਇਹ ਝੂਠ ਬੋਲਦਾ ਇਹ ਹੋਣਗੇ, ਆਦਤਾਂ ਪਈਆਂ ਹੋਈਆਂ ਨੇ, ਪਰ ਹੁਣ ਤੇ ਹੁਣ ਤੇ ਦੇਖੋ ਮੀਡੀਆ ਟੈਕਨੀਕਲ ਚੀਜ਼ਾਂ ਲੋਕਾਂ ਦੇ ਹੱਥਾਂ 'ਚ ਵੀ ਨੇਗੀਆਂ। ਲੋਕ ਵੀ ਇੰਟੈਲੀਜੈਂਸ, ਬੇਸਿਕ ਇੰਟੈਲੀਜੈਂਸ ਹੈਗੀ ਇਹ ਕਿ ਲੋਕ ਦੇਖ ਲੈਂਦੇ ਆ ਵੀ ਯਾਰ ਕੀ ਹੋਇਆਗਾ। ਪਹਿਲਾਂ ਤਾਂ ਚਲੋ ਇਹ ਮੋਬਾਈਲ ਨਹੀਂ ਸੀਗੇ, ਇੰਟਰਨੈਟ ਨਹੀਂ ਸੀਗੇ, ਗੱਲਾਂ ਨਹੀਂ ਸਾਹਮਣੇ ਆਉਂਦੀਆਂ ਸੀਗੀਆਂ। ਹੁਣ ਤੇ ਜਿਹੜੀ ਮੈਂ ਸਮਝਦਾ ਕਿ ਸਿਟੀਜ਼ਨ ਜਰਨਲਿਜ਼ਮ ਸ਼ੁਰੂ ਹੋਇਆ ਨਾ ਮਨਿੰਦਰ ਜੀ, ਇੱਕ ਟਰਮ ਹੈਗੀ ਅਮਰੀਕਾ ਦੀ ਸਿਟੀਜ਼ਨ ਜਰਨਲਿਜ਼ਮ, ਇਹ ਇਹ ਲੋਕਾਂ ਨੂੰ ਸ਼ੁਰੂ ਕਰਨਾ ਹੀ ਪੈਣਾ ਹੈਗਾ।
ਜੀ
ਲੋਕਾਂ ਨੂੰ ਜਿਹੜੀਆਂ ਕੋਈ ਘਟਨਾਵਾਂ ਹੁੰਦੀਆਂ ਨੇ ਉਹ ਆਪ ਰਿਕਾਰਡ ਕਰਨੀਆਂ ਪੈਣੀਆਂ ਨੇਗੀਆਂ, ਜਾਂ ਉਹਨੂੰ ਆਪਦੇ ਆਪਦੇ ਅਕਾਊਂਟ ਤੇ ਮਾੜਾ ਮੋਟਾ ਰਿਪੋਰਟ ਕਰਦੇ ਰਹਿਣਾ ਚਾਹੀਦਾ ਹੈਗਾ, ਤਾਂ ਕਿ ਜਿਹੜੀ ਸੱਚਾਈ ਹੈ ਉਹ ਲੁਕੇ ਨਾ ਕਿਤੇ। ਹੁਣ ਇਹਦੇ ਬਾਰੇ ਪਹਿਲਾਂ ਜਿਹਨੂੰ ਕਹੀ ਜਾਂਦੇ ਸੀਗੇ ਕੋਈ, ਮੈਂ ਇਹ ਵੀ ਸੁਣਿਆ ਕਿ ਪੁਲਿਸ ਨੇ ਕਿਤੇ ਇਹ ਵੀ ਕਿਹਾ, ਪਤਾ ਨਹੀਂ ਸੱਚ ਹੈ ਕਿ ਝੂਠ, ਕੇ ਵਿੱਚ ਗੱਡੀ 'ਚ ਯੂਰੀਆ ਪਿਆ ਸੀ ਤਾਂ ਕਰਕੇ ਅੱਗ ਲੱਗ ਗਈ।
ਜੀ।
ਤੇ ਜਦੋਂ ਹੁਣ ਉਹ ਵੀਡੀਓ ਸਾਹਮਣੇ ਆਈ, ਕਿਸੇ ਨੇ ਦੂਰੋਂ ਬਣਾਈ, ਤੇ ਉਹ 'ਚ ਪਤਾ ਲੱਗਿਆ ਵੀ ਸੱਤ ਅੱਠ ਬੰਦੇ ਗੱਡੀ ਨੂੰ ਕਿਸ ਤਰੀਕੇ ਨਾਲ ਟਾਰਗੇਟ ਕਰਦੇ ਪਏ, ਅੱਗ ਲਾਉਂਦੇ ਪਏ ਆ ਜਾਂ ਗੱਡੀ ਤੋੜਦੇ ਪਏ ਆ ਜਾਂ ਉੱਥੇ ਕਤਲ ਕਰਦੇ ਪਏ ਆ, ਤੇ ਫੇਰ ਇਹ ਗੱਲਾਂ ਮੰਨਣੀਆਂ ਪਈਆਂ।
ਇੱਕ ਗੱਲ ਮਤਲਬ ਗੋਇਲ ਸਾਹਿਬ ਇੱਥੇ ਸਮਝਣ ਵਾਲੀ ਹੈ, ਮਤਲਬ ਪਹਿਲਾਂ ਪੁਲਿਸ ਤੇ ਆਰੋਪ ਲੱਗਦੇ ਆ ਝੂਠੇ ਐਨਕਾਊਂਟਰ ਦੀਆਂ ਕਹਾਣੀਆਂ ਬਣਾਉਣ ਦੇ ਕਿ ਉਸੇ ਤਰੀਕੇ ਦੀਆਂ ਕਹਾਣੀਆਂ ਸਾਰੇ ਪੰਜਾਬ 'ਚ ਬਣ ਰਹੀਆਂ, ਬੰਦਾ ਮਿਲਿਆ ਲੱਤ 'ਚ ਗੋਲੀ, ਅਸਲਾ ਬਰਾਮਦ ਕਰਾਉਣ ਗਏ, ਉਹਨੇ ਫਾਇਰ ਕੀਤਾ, ਜਵਾਬੀ ਕਾਰਵਾਈ 'ਚ ਬੰਦੇ ਤੇ ਫਾਇਰ ਹੋਇਆ, ਮਤਲਬ ਇਹ ਚੀਜ਼ਾਂ ਤੇ ਪੁਲਿਸ ਤੇ ਸਵਾਲ ਉੱਠੇ। ਹੁਣ ਗ੍ਰਿਫਤਾਰੀ ਦੀਆਂ ਕਹਾਣੀਆਂ ਵੀ ਝੂਠੀਆਂ ਬਣਨ ਲੱਗ ਗਈਆਂ।
ਨਹੀਂ ਦੇਖੋ, ਗੱਲ ਇਹੀ ਹੈ ਕਿ ਸਾਡਾ ਜੀ ਨਹੀਂ ਕਰਦਾ ਰੋਜ਼-ਰੋਜ਼ ਪੁਲਿਸ ਤੇ ਇਹ ਇਹੋ ਜਿਹੇ ਇਹੋ ਜਿਹੇ ਜਿਹੜੇ ਹੈਗੇ ਉਂਗਲਾਂ ਚੱਕਣ ਦਾ, ਕਿਉਂਕਿ ਬਹੁਤ ਸਾਰੇ ਪੁਲਿਸ ਵਾਲੇ ਠੀਕ ਵੀ ਹੈਗੇ ਵਿੱਚੋਂ। ਪਰ ਗੱਲ ਉਹੀ ਹੈ ਵੀ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ ਤੇ ਤੁਹਾਨੂੰ ਝੂਠ ਬੋਲਣ ਦੀ ਕੀ ਲੋੜ ਪੈ ਗਈ ਇੱਥੇ, ਮੈਨੂੰ ਦੱਸੋ। ਉਹ ਬੰਦੇ ਨੇ ਸਰੈਂਡਰ ਕਰਤਾ, ਔਨ ਰਿਕਾਰਡ ਸਰੈਂਡਰ ਕੀਤਾ, ਅਦਾਲਤ 'ਚ ਸਰੈਂਡਰ ਕੀਤਾ, ਤੁਹਾਨੂੰ ਆਪਦੀ ਪਿੱਠ ਜਿਹੜੀ ਹੈਗੀ ਆਪੇ ਥਪਥਪਾਉਣ ਦੀ ਕੀ ਲੋੜ ਪੈ ਗਈ? ਇਹ ਤੋਂ ਸਾਫ਼ ਪਤਾ ਲੱਗਦਾ ਕਿ ਪੁਲਿਸ ਦੀ ਕੋਈ ਖਾਸ ਅਚੀਵਮੈਂਟ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੋ ਰਹੀ। ਔਰ ਸਭ ਤੋਂ ਵੱਡੀ ਗੱਲ ਇੰਟੈਲੀਜੈਂਸ ਦਾ ਫੇਲੀਅਰ ਤਾਂ ਆਪਾਂ ਸਾਰੇ ਕਿਤੇ ਦੇਖਦੇ ਪਏ ਆ। ਔਰ ਮਨਿੰਦਰ ਜੀ, ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਹਰ ਇੱਕ ਗੱਲ ਪੁਲਿਸ ਇਹ ਕਹਿ ਕੇ ਪੱਲਾ ਛਡਾ ਲੈਣਾ ਕਿ ਆਪਸੀ ਇਹਨਾਂ ਦੀ ਕੋਈ ਲਾਗ ਡਾਟ ਸੀ ਜੀ, ਅਸੀਂ ਕੀ ਕਰੀਏ ਜੀ, ਇਹ 'ਚ ਸਰਕਾਰ ਦੀ ਕੀ ਗਲਤੀ ਹੈ ਜੀ, ਇਹ 'ਚ ਪੁਲਿਸ ਦੀ ਕੀ ਗਲਤੀ ਹੈ, ਇੰਟੈਲੀਜੈਂਸ ਦਾ ਉਹੀ ਕੰਮ ਹੁੰਦਾ ਹੈਗਾ। ਪੁਲਿਸਿੰਗ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਇਹ ਹੁੰਦਾ ਲਾਅ, ਇਹ ਆਪਣਾ ਸਿਧਾਂਤ ਹੁੰਦਾ ਹੈਗਾ ਕਿ ਪ੍ਰੀਵੈਂਸ਼ਨ ਆਫ ਕ੍ਰਾਈਮ, ਕਿ ਜਾਂ ਕਿਤੇ ਕੋਈ ਲਾਗ ਡਾਟ ਚੱਲ ਰਹੀ ਹੈ ਲੋਕਾਂ ਦੀ ਜਾਂ ਕੋਈ ਕਿਤੇ ਮਾਰਨ ਦਾ ਕੋਈ ਉਹ ਹੈਗਾ ਹੈਗਾ ਤੇ ਉਹਨੂੰ ਰੋਕਣਾ, ਪ੍ਰੀਵੈਂਸ਼ਨ ਆਫ ਕ੍ਰਾਈਮ, ਕ੍ਰਾਈਮ ਹੋਣ ਤੋਂ ਪਹਿਲਾਂ ਰੋਕਣਾ।
ਜੀ
ਹੁਣ ਬਾਅਦ ਚੋਂ ਤੇ ਕਰੀ ਜਾਂਦੇ ਆਪਾਂ, ਇਹ ਇਹ ਬਾਅਦ ਚੋਂ ਵੀ ਝੂਠ ਬੋਲੀ ਜਾਂਦੇ ਆ। ਔਰ ਮੈਨੂੰ ਜਿੰਨਾ ਪਤਾ ਲੱਗਿਆ ਹੈਗਾ ਕਿ ਇਹ ਮੁੰਡੇ ਨੂੰ ਪਹਿਲਾਂ ਵੀ ਧਮਕੀ ਆਈ ਸੀਗੀ ਔਰ ਇਹਨੂੰ ਇੱਕ ਵਾਰ ਸਿਕਿਉਰਿਟੀ ਵੀ ਦਿੱਤੀ ਸੀਗੀ ਪੁਲਿਸ ਨੇ, ਤੇ ਫਿਰ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਮਤਲਬ ਟਰੈਕ ਕਰਕੇ ਨਹੀਂ ਰੱਖਦੇ ਕਿ ਕਿਸ ਤਰੀਕੇ ਨਾਲ ਬੰਦੇ ਨੂੰ ਖਤਰਾ ਹੋ ਸਕਦਾ ਜਾਂ ਕਿਸ ਤਰੀਕੇ ਨਾਲ ਹੋ ਸਕਦਾ ਹੈਗਾ। ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਵੀ ਲਾਗ ਡਾਟ ਸੀ, ਪਰ ਉਹਦੀ ਵੀ ਤਾਂ ਇੱਕ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਉਹਨਾਂ ਚੀਜ਼ਾਂ ਨੂੰ ਟਰੈਕ ਕਰੇ, ਉਹਨਾਂ ਚੀਜ਼ਾਂ ਨੂੰ ਸਮਝੇ। ਇਹੀ ਤਾਂ ਓਵਰਆਲ ਪੁਲਿਸਿੰਗ ਹੁੰਦੀ ਹੈ ਹੁੰਦਾ ਕਿ ਕਿ ਤੁਸੀਂ ਕਰਦੇ ਹੋ।
ਜੀ ਜੀ
ਹੁਣ ਤੁਹਾਨੂੰ ਉਹ ਦੇਖਿਆ ਹਾਲ ਤੁਸੀਂ, ਆਪਾਂ ਚਲੋ ਗੱਲ ਆਪਾਂ ਦੂਜੇ ਪਾਸੇ ਵੀ ਲੈ ਲਈਏ ਥੋੜੀ ਜੀ, ਤੁਸੀਂ ਉਹ ਦੇਖੀ ਹੋਣੀ ਕੋਰਟ ਦੀ ਸਟੇਟ ਮੋਹਾਲੀ ਦੇ ਵਿੱਚ ਜਦੋਂ ਉਹ ਉਹ ਐਸ ਐਚ ਓ ਨੇ ਜਿਹੜਾ ਹੈਗਾ ਇੰਸਪੈਕਟਰ ਨੇ ਇੱਕ ਚੌਂਕੀਦਾਰ ਨੂੰ ਜਿਹੜਾ ਹੈਗਾ ਥੱਪੜੇ ਮਾਰੇ ਉੱਥੇ ਕੋਰਟ ਦੇ ਵਿੱਚ।
ਜੀ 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 ਜੀ
ਉਹਦੇ ਵਿੱਚ ਵੀ ਕੋਰਟ ਨੇ ਕਿਹਾ ਕਿ ਤੁਸੀਂ ਜਾਂਚ ਕਰੋ, ਐਸ ਐਸ ਪੀ ਉਹ 'ਚ ਵੀ ਕਹੀ ਜਾਂਦੇ ਜੀ ਥੱਪੜੇ ਹੀ ਮਾਰੇ, ਅੱਜ ਕੋਈ ਵੱਡੀ ਕੋਈ ਮਤਲਬ ਗੱਲ ਨਹੀਂ ਹੈਗੀ ਪਰਚਾ ਦਰਜ ਕਰਨ ਵਾਲੀ। ਉੱਤੇ ਕੈਮਰਾ ਲੱਗਿਆ ਹੋਇਆ, ਕੋਰਟ ਦੇ ਆਦੇਸ਼ ਨੇ, ਸੀਨੀਅਰ ਜੱਜ ਕਹੀ ਜਾਂਦੇ ਵੀ ਪਰ ਵੀ ਇਹਦੀ ਜਾਂਚ ਕਰਕੇ ਪਰਚਾ ਦਰਜ ਕਰੋ, ਉੱਥੇ ਵੀ ਝੂਠ ਬੋਲੀ ਜਾਂਦੇ ਆ। ਮਤਲਬ ਇਸ ਕਿਸ ਹੱਦ ਤੱਕ ਤੁਸੀਂ ਜਾਓਗੇ ਬਾਈ? ਲੋਕਾਂ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆਪਦਾ ਟਰਸਟ ਤੇ ਬਣਾਉਣਾ ਹੀ ਪੈਣਾ ਨਾ, ਫੇਰ ਹੀ ਲੋਕ ਯਕੀਨ ਕਰਨਗੇ, ਫੇਰ ਹੀ ਤੁਹਾਡੇ ਕੋਲੇ ਆਉਣਗੇ। ਹੁਣ ਉਹ ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ ਵੀ ਤੁਸੀਂ ਝੂਠ ਬੋਲੀ ਜਾਓ ਤੇ ਉਹ ਚੱਲੀ ਜਾਊਗਾ ਸਾਰਾ ਕੁਝ ਜਿਹੜਾ ਕੁਝ ਕਾਗਜ਼ਾਂ 'ਚ ਹੋਇਆ। ਲੋਕ ਆਪ ਵੀ ਸਵਾਲ ਕਰਦੇ ਆ ਹੁਣ।
ਜੀ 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 ਗੋਇਲ ਸਾਹਿਬ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਵਕੀਲ ਸਾਹਿਬ, ਇੱਕ ਜਾਣਕਾਰੀ ਦਿਓ, ਜਿਹੜਾ ਕੱਲ ਰਮਨਦੀਪ ਨੂੰ ਪੁਲਿਸ ਕਹਿ ਰਹੀ ਹੈ ਸ਼ਾਮ ਨੂੰ ਕਿ ਅਸੀਂ ਗ੍ਰਿਫਤਾਰ ਕੀਤਾ ਹੈ, ਅਖਬਾਰ 'ਚ ਖਬਰ ਲੱਗੀ ਹੈ ਕਿ ਸਰੈਂਡਰ ਕੀਤਾ, ਅਸਲ ਸੱਚਾਈ ਕੀ ਹੈ?
ਹਾਂਜੀ। ਸਰ, ਕੋਰਟ 'ਚ ਸਰੈਂਡਰ ਕੀਤਾ ਜੀ ਉਹਨਾਂ ਨੂੰ।
ਕੋਰਟ 'ਚ ਸਰੈਂਡਰ ਕੀਤਾ ਜੀ?
ਹਾਂਜੀ ਹਾਂਜੀ।
ਤੁਸੀਂ ਕਰਵਾਇਆ ਜੀ?
ਹਾਂਜੀ ਹਾਂਜੀ।
ਠੀਕ ਹੈ ਸਰ, ਮਤਲਬ ਤੁਸੀਂ ਕਿੰਨੇ ਵਜੇ ਕੀਤਾ ਸਰ ਉਹਨਾਂ ਨੇ ਸਰੈਂਡਰ?
ਸਰ, ਅਸੀਂ ਤਾਂ ਦਸ ਵਜੇ ਸਰ ਕੋਰਟ 'ਚ ਲੈ ਆਏ ਸੀਗੇ ਉਹਨਾਂ ਨੂੰ।
ਠੀਕ ਹੈ ਸਰ।
ਦਸ ਵਜੇ ਆ ਗਏ ਸੀਗੇ ਉਹ।
ਠੀਕ ਹੈ ਸਰ।
ਉਸ ਤੋਂ ਬਾਅਦ ਪੁਲਿਸ ਕਾਰਵਾਈ ਨੂੰ ਅਰੈਸਟ ਪਾਉਣ ਨੂੰ ਇਹਨਾਂ ਨੂੰ ਦੋ ਘੰਟੇ ਲੱਗ ਗਏ ਸੀਗੇ।
ਠੀਕ ਹੈ, ਯਾਨੀ ਕਿ ਤੁਸੀਂ ਦਸ ਵਜੇ ਉਹਨਾਂ ਨੂੰ ਕੋਰਟ 'ਚ ਲੈ ਕੇ ਆ ਗਏ ਸੀ?
ਹਾਂਜੀ ਹਾਂਜੀ।
ਠੀਕ ਹੈ। ਕਿ ਮਾਂ ਉਹ ਆਪ ਹੀ ਆ ਗਏ ਸੀ?
ਉਹ ਆਪ ਹੀ ਆ ਗਏ ਸੀਗੇ। ਹਾਂਜੀ।
ਡੀਐਸਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਕੌਣ ਬੋਲ ਰਿਹਾ?
ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ lok awaz tv ਤੋਂ।
ਹਾਂਜੀ ਸਿੱਧੂ ਸਾਹਿਬ।
ਸਰ, ਇੱਕ ਨਾ ਤੁਹਾਡਾ ਪੱਖ ਲੈਣਾ ਸੀ ਆ ਕੱਲ ਵਾਲੀ ਘਟਨਾ ਦੇ ਮਾਮਲੇ 'ਚ, ਰਮਨਦੀਪ ਦੀ ਅਰੈਸਟ ਦੇ ਮਾਮਲੇ 'ਚ।
ਹੂੰ ਹੂੰ।
ਸਰ, ਪੁਲਿਸ ਇਹ ਇਹ ਕਹਿ ਰਹੀ ਹੈ, ਵਕੀਲ ਕਹਿ ਰਿਹਾ ਕਿ ਅਸੀਂ ਸਰੈਂਡਰ ਕਰਵਾਇਆ, ਪੁਲਿਸ ਕਹਿ ਰਹੀ ਅਸੀਂ ਅਰੈਸਟ ਕੀਤਾ ਜੀ।
ਕਿਹੜੇ ਵਕੀਲ ਕਹਿ ਰਹੇ ਆ?
ਜਿਹੜੇ ਉਹਨਾਂ ਦੇ ਵਕੀਲ ਹੈ, ਸਾਡੀ ਗੱਲ ਹੋਈ, ਉਹਨਾਂ ਨੇ ਫੋਨ ਨੂੰ ਕਿਹਾ ਸੀ, ਕਹਿੰਦੇ ਅਦਾਲਤ 'ਚ ਅਰਜ਼ੀ ਦਿੱਤੀ ਹੈ, ਉਹ ਬੰਦਾ ਮੋਟਰਸਾਈਕਲ ਤੇ ਆਇਆ ਤੇ ਅਸੀਂ ਸਰੈਂਡਰ ਕਰਵਾਇਆ ਦਸ ਵਜੇ, ਬਾਰਾਂ ਵਜੇ ਪੁਲਿਸ ਤਾਂ ਕਾਰਵਾਈ ਪੂਰਾ ਕਰਕੇ ਲੈ ਗਈ ਹੈ ਉਹਨੂੰ।
ਤੁਸੀਂ ਨਾ ਮੈਨੂੰ WhatsApp message ਕਰੋ, ਅਹ ਜਿਹੜੇ ਬੰਦੇ ਨੇ ਅਰੈਸਟ ਕੀਤਾ ਮੈਂ ਤੁਹਾਨੂੰ ਉਹਦਾ ਹੀ ਨੰਬਰ ਭੇਜ ਦਿੰਦਾ।
ਠੀਕ ਹੈ।
S S O and team party the, they are in a better position to answer you.